ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ Rupinder Rimpi। ਸੋ ਅੱਜ ਮੈਂ ਤੁਹਾਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ, ਜੋ ਕਿ ਅੱਜ ਕੱਲ੍ਹ ਕੱਚੀ ਪੀਲੀ ਰੁੱਤ ਚੱਲ ਰਹੀ ਹੈ। ਪਹਿਲਾਂ ਤਾਂ ਮੈਂ ਇਹ ਬੇਨਤੀ ਕਰਦੀ ਵੀ ਮੈਸੇਜ ਜਿੰਨਿਆਂ ਕੋਲ ਵੀ ਜਾਂਦਾ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਕਿਉਂਕਿ ਜੇ ਕਿਸੇ ਨੂੰ ਸੱਪ ਡੱਸਦਾ, ਸੱਪ ਡੰਗਦਾ ਤਾਂ ਪੁੱਛ ਕੇ ਹੀ ਡੱਸਦਾ, ਕਿਸੇ ਨੂੰ ਵੀ ਆ ਸਕਦਾ। ਇਹ ਤੁਸੀਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ, ਮੈਸੇਜ ਜ਼ਰੂਰ ਪਹੁੰਚਾਇਓ। ਜਿਹੜੀ ਦਵਾਈ ਵਰਤੀ ਜਾਂਦੀ ਹੈਗੀ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਉਹ ਦਵਾਈ ਆਪਾਂ ਨੂੰ ਘਰ ਘਰ ਲਿਆ ਕੇ ਰੱਖਣੀ ਚਾਹੀਦੀ ਹੈ, ਜਾਂ ਫਿਰ ਆਪਣੇ ਗੁਰੂ ਘਰਾਂ 'ਚ ਲਿਆ ਕੇ ਦਿਓ ਵੀ ਗੁਰੂ ਘਰੋਂ ਹਰ ਬੰਦਾ, ਕਿਸੇ ਦਾ ਹੋਰ ਵੀ ਭਲਾ ਹੋ ਸਕੇ, ਹੈ ਨਾ। ਅਤੇ ਇਹ ਦਵਾਈ ਹੈਗੀ ਹੈ ਜੀ, ਨਾਜਾ ਦਵਾਈ ਦਾ ਨਾਮ ਹੈ। ਤੁਹਾਨੂੰ ਦਵਾਈ ਵੀ ਵਿਖਾਉਂਗੀ ਜੀ, ਸ਼ੀਸ਼ੀ ਵਿਖਾਊਂ ਬਿਲਕੁਲ। ਅਤੇ ਪਹਿਲੀ ਗੱਲ, ਪਰਮਾਤਮਾ ਕਿਸੇ ਨੂੰ ਲੋੜ ਨਾ ਪਾਵੇ, ਜੇ ਲੋੜ ਪਵੇ ਤਾਂ ਸਿਰਫ ਆਪਾਂ ਸੇਵਾ ਕਰ ਸਕਦੇ ਹਾਂ ਜੀ। ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਸੱਪ ਕੱਟੇ ਤੋਂ ਸਿਰਫ ਇੱਕ ਬੂੰਦ ਜੀਭ ਵਿੱਚ ਪਾਓ ਅਤੇ 10 ਮਿੰਟ ਬਾਅਦ ਫੇਰ ਇੱਕ ਬੂੰਦ ਜੀਭ 'ਚ ਪਾਓ ਅਤੇ ਤੀਜੀ ਵਾਰ ਫੇਰ 10 ਮਿੰਟ ਬਾਅਦ ਇੱਕ ਬੂੰਦ ਜੀਭ 'ਤੇ ਪਾਓ, ਬਿਲਕੁਲ ਠੀਕ ਹੋਵੇਗਾ। ਪਰ ਜਦੋਂ ਸੱਪ ਕੱਟਣ ਦੀ ਨਿਸ਼ਾਨੀ ਜਿਹੜੀ ਹੈਗੀ ਹੈ ਜੀ, ਆਪਾਂ ਅਣਗੌਲਿਆ ਨਹੀਂ ਕਰਨਾ। ਸੱਪ ਜਦੋਂ ਮੇਰੇ ਵੀ ਡੰਗ ਮਾਰਿਆ ਸੀ ਨਾ 2014 'ਚ, ਤਾਂ ਮੈਂ ਉਦੋਂ ਆਪਦੇ ਬੈੱਡ 'ਤੇ ਸੁੱਤੀ ਪਈ ਸੀ, ਬੈੱਡ 'ਤੇ ਸੁੱਤੀ ਪਈ 'ਤੇ ਲੜਿਆ ਸੀਗਾ ਮੇਰੇ। ਥੋੜ੍ਹਾ ਜਿਹਾ ਦੁੱਖ ਲੱਗਦਾ ਹੁੰਦਾ ਹੈਗਾ। ਤਾਂ ਮੋਰੀਆਂ, ਦੋ ਮੋਰੀਆਂ ਹੁੰਦੀਆਂ, ਨਿੱਕੇ ਨਿੱਕੇ ਦੋ ਸੁਰਾਖ ਹੁੰਦੇ, ਦੋਨਾਂ 'ਚ ਖੂਨ ਨਿਕਲਦਾ ਹੁੰਦਾ। ਕਈ ਵਾਰੀ ਖੂਨ ਵੀ ਨਿਕਲਦਾ, ਕਈ ਵਾਰੀ ਨਿਕਲਣ ਵੀ ਲੱਗ ਜਾਂਦਾ। ਤਾਂ ਉਹਨੂੰ ਨੱਪ ਕੇ ਆਪਾਂ ਨੂੰ ਜ਼ਹਿਰ ਕੱਢਣੀ ਚਾਹੀਦੀ। ਦੋ ਥਾਵਾਂ ਤੋਂ ਜ਼ਿਆਦਾਤਰ ਇਹ ਜਿਹੜਾ ਆਪਾਂ ਨੂੰ ਡੰਗ ਮਾਰਦਾ ਸੱਪ, ਇਹ ਜਾਂ ਤਾਂ ਆਪਾਂ ਨੂੰ ਹੱਥ 'ਤੇ ਜਾਂ ਪੈਰ 'ਤੇ ਆਪਾਂ ਨੂੰ ਕਰਦਾ, ਕਿਉਂਕਿ ਆਪਾਂ ਤੋਂ ਪੈਰ ਹੱਥ ਕਿਤੇ ਲੱਗ ਜਾਂਦਾ। ਕੱਚੀ ਪੀਲੀ ਰੁੱਤ ਚੱਲ ਰਹੀ ਹੈ ਤਾਂ ਆਪਾਂ ਨੂੰ ਦੱਬ ਕੇ ਬੰਨ੍ਹਣਾ ਚਾਹੀਦਾ, ਅਣਗੌਲਿਆ ਨਹੀਂ ਕਰਨਾ ਚਾਹੀਦਾ। ਉਹ ਤੋਂ ਬਾਅਦ ਇਹ ਦਵਾਈ ਵਰਤਣੀ ਚਾਹੀਦੀ ਹੈ ਜੀ। ਤਾਂ ਉਹ ਤੋਂ ਬਾਅਦ ਜਿਵੇਂ ਦੋ ਮੋਰੀਆਂ ਜਿਹੀਆਂ ਹੁੰਦੀਆਂ, ਕੱਟੇ ਦੀ ਨਿਸ਼ਾਨੀ ਹੁੰਦੀ ਹੈ ਜੀ, ਬੰਨ੍ਹਣਾ ਚਾਹੀਦਾ 20 ਦਿਨ। ਫਿਰ ਦੁੱਧ ਜਾਂ ਚਾਹ ਜਾਂ ਦੁੱਧ ਤੋਂ ਬਣੀ ਕੋਈ ਵੀ ਚੀਜ਼ ਨਹੀਂ ਖਾਣੀ ਚਾਹੀਦੀ ਆਪਾਂ ਨੂੰ ਬਿਲਕੁਲ। ਇਹ ਆਪਣੀਆਂ ਹੈਗੀਆਂ ਜੀ, ਮੈਂ ਤੁਹਾਨੂੰ ਦਵਾਈ ਵੀ ਦਿਖਾਉਣੀ ਹੈਗੀ। ਤਾਂ ਜੇ ਕਿਸੇ ਨੂੰ ਕੋਈ ਨੇੜੇ ਤੇੜੇ, ਜਿਵੇਂ ਸਾਡੇ ਜਦੋਂ ਮੇਰੇ ਉਦੋਂ ਸੱਪ ਲੜਿਆ ਸੀ, ਉਦੋਂ ਸਾਨੂੰ ਦਵਾਈ ਕੁਛ ਨਹੀਂ ਸੀਗਾ ਮੈਨੂੰ, ਪਰ ਪਹਿਲਾਂ ਮੈਨੂੰ ਸੰਕੇਤ ਜਿਹੇ ਹੋਣ ਲੱਗ ਗਏ ਮੇਰੇ ਸੱਪ ਲੜੂਗਾ। ਮੈਂ ਨਿਗਾਹ ਰੱਖਿਆ ਕਰਾਂ, ਬੱਚੇ ਕਿਹਾ ਕਰਨ ਵੀ ਡੈਡੀ ਮੰਮੀ ਦੇ ਦਿਮਾਗ 'ਤੇ ਬੋਝ ਪੈ ਗਿਆ, ਮੈਂ ਪੇਟੀਆਂ ਥੱਲੇ ਦੇਖੀ ਜਾਇਆ ਕਰਾਂ, ਬੈੱਡਾਂ ਥੱਲੇ। ਪਰ ਜਦੋਂ ਡੱਸਿਆ ਨਾ, ਲੜਿਆ ਮੇਰੇ ਸੁੱਤੀ ਪਈ 'ਤੇ ਲੜਿਆ ਸੀਗਾ। ਦੂਜੇ ਨੰਬਰ 'ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹੈਗੀ, ਪਹਿਲੀ ਗੱਲ ਆ, ਪਰਮਾਤਮਾ ਇਹੋ ਜਿਹੀ ਨਾ ਕਰੇ, ਘਰੇ ਜਿਵੇਂ ਬੂਟ ਚੱਪਲ ਜ਼ਰੂਰੀ ਨਹੀਂ ਹੈਗਾ ਵੀ ਪੱਕੇ ਘਰਾਂ 'ਚ ਆਉਂਦੇ ਨਹੀਂ। ਇਹਨਾਂ ਨੇ ਕਿਹੜਾ ਕੋਈ ਪਰਚੀ ਕਟਾਉਣੀ ਹੈ, ਹੈ ਨਾ? ਤੁਰਤ ਪੈਰ ਜਿੱਧਰੋਂ ਬਾਹਰੋਂ ਵੀ ਆ ਜਾਂਦਾ, ਦੂਰੋਂ ਵੀ ਆ ਜਾਂਦਾ। ਇਹਦੀ ਸਪੀਡ ਕਿੰਨੀ ਹੁੰਦੀ ਹੈ ਤੁਸੀਂ ਦੇਖੋ ਸਾਰਿਆਂ ਦੀ। ਤਾਂ ਮੈਂ ਤਾਂ ਤੁਹਾਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹੈਗੀ। ਤਾਂ ਨੇੜੇ ਤੇੜੇ ਉਦੋਂ ਸਾਡੇ ਆਪਣੇ ਚੌਕੇ ਮਿੱਠੂ ਸਰਪੰਚ ਆ, ਹੁਣ ਵੀ ਵੈਸੇ ਉਹ ਸੇਵਾ ਕਰ ਰਿਹਾ, ਕੋਈ ਪੈਸਾ ਨਹੀਂ ਲੈਂਦੇ। ਚੌਕੇ ਮਿੱਠੂ ਸਰਪੰਚ ਆ ਜਿਹੜਾ ਰਾਮਪੁਰੇ ਦੇ ਕੋਲੇ ਪੈਂਦਾ, ਬਠਿੰਡਾ ਜ਼ਿਲ੍ਹੇ 'ਚ ਪੈਂਦਾ ਚੌਕੇ ਪਿੰਡ, ਜੋਗਾ ਕਲੀਆ ਅਤੇ ਰੜ ਚੌਕੇ ਹੈ ਨਾ, ਚੌਕੇ ਪਿੰਡ ਮਿੱਠੂ ਸਿੰਘ ਸਰਪੰਚ ਹੈ ਜੀ, ਉਹਨਾਂ ਦੇ ਘਰੋਂ ਇਹ ਦਵਾਈ ਮਿਲਦੀ ਹੈਗੀ। ਉਹ ਪੱਛ ਲਾ ਕੇ ਦਵਾਈ ਪਾਉਂਦੇ ਹੈ। ਤਾਂ ਸ਼ਾਇਦ ਜੇ ਮਿੱਠੂ ਸਿੰਘ ਸਰਪੰਚ ਨਾ ਹੁੰਦੇ, ਸ਼ਾਇਦ ਅੱਜ ਮੈਂ ਦੁਨੀਆ 'ਤੇ ਨਾ ਹੁੰਦੀ, ਹੈ ਨਾ। ਅਤੇ ਵਧੀਆ ਮੇਰੀ ਹੈਲਪ ਕੀਤੀ, ਮੇਰੇ ਪੱਛ ਲਾ ਕੇ ਉਹਨਾਂ ਨੇ ਦਵਾਈ ਪਾਈ, ਤਾਂ 15-20 ਦਿਨ ਮੈਨੂੰ ਜ਼ਹਿਰ ਘੇਰ ਚੜ੍ਹਦੀ ਰਹੀ, ਜ਼ਹਿਰ ਚੜ੍ਹਦੀ ਰਹੀ। ਅਤੇ ਹਫ਼ਤਾ ਮੈਂ ਆਪਦੀ ਬਾਂਹ ਵੀ ਨਹੀਂ ਖੋਲ੍ਹੀ ਸੀਗੀ। ਉਂਗਲ ਦੇ ਜਿਹੜੀ ਚੀਚੀ ਦੇ ਨਾਲ ਉਂਗਲ ਸੀ ਨਾ, ਉਹ 'ਤੇ ਡੰਗ ਮਾਰਿਆ ਸੀਗਾ ਮੇਰੇ। ਐਟ ਏ ਟਾਈਮ ਮੈਂ ਬੰਨ੍ਹ ਵੀ ਲਿਆ ਸੀਗਾ। ਤਾਂ ਮੈਂ ਤੁਹਾਨੂੰ ਹੁਣ ਦਵਾਈ ਵੀ ਦਿਖਾਉਣੀ ਹੈ ਜੀ। ਆਹ ਜਿਹੜੀ ਦਵਾਈ ਹੈਗੀ, ਇਹ ਆਮ ਇਹ ਹੋਮਿਓਪੈਥੀ ਤੋਂ ਮਿਲਦੀ ਹੈ ਇਹ। ਆਹ ਤੁਸੀਂ ਦੇਖੋ ਦਵਾਈ, ਨਾਜਾ ਦਵਾਈ ਦਾ ਨਾਂ ਹੈਗਾ, ਦੇਖੋ ਜੀ, ਇਹ ਹੋਮਿਓਪੈਥੀ ਤੋਂ ਮਿਲਦੀ ਹੈਗੀ। ਇਹ ਬਿਲਕੁਲ ਹੋਮਿਓਪੈਥੀ ਤੁਸੀਂ ਆਪਣੇ ਘਰ ਘਰ ਲਿਆ ਕੇ ਰੱਖਣੀ ਚਾਹੀਦੀ ਹੈ। ਵੈਸੇ ਕਿਸੇ ਦਾ ਹੋਰ ਵੀ ਭਲਾ ਹੋ ਸਕਦਾ, ਜਾਂ ਫਿਰ ਇਹ ਸਾਂਝੀਆਂ ਜਗ੍ਹਾ 'ਤੇ ਹੋਣੀ ਚਾਹੀਦੀ ਹੈ। ਹਰ ਇੱਕ ਪਿੰਡ 'ਚ ਇਹ ਦਵਾਈ ਹੋਣੀ ਚਾਹੀਦੀ ਹੈ। ਡੇਰੇ 'ਚ ਲਿਆ ਕੇ ਰੱਖੋ, ਡੇਰੇ 'ਚ ਲਿਆ ਕੇ ਦਾਨ ਕਰ ਦਿਓ, ਜਾਂ ਕਿਸੇ ਗੁਰਦੁਆਰੇ ਲਿਆ ਕੇ ਹੈ ਨਾ ਕਰ ਦਿਓ, ਭੇਟਾ ਕਰ ਦਿਓ, ਤਾਂ ਕਿਸੇ ਦਾ ਵੀ ਡੰਗ ਲਹਿ ਸਕੇ। ਆਹ ਦਵਾਈ ਹੈ ਜੀ, ਆਹ ਦਵਾਈ ਦੇਖੋ, ਇਹ ਆਪਣੇ ਘਰ ਘਰ ਲਿਆ ਕੇ ਰੱਖਣੀ ਚਾਹੀਦੀ। ਸਿਰਫ ਇਹ 150 ਦੀ ਸ਼ੀਸ਼ੀ ਆ ਜਾਂਦੀ ਹੈ, ਇਹ ਹੋਮਿਓਪੈਥੀ ਤੋਂ ਮਿਲਦੀ ਹੈਗੀ। ਤਾਂ ਜਿਵੇਂ ਇੱਧਰ ਤਲਵੰਡੀ ਸਾਬੋ ਏਰੀਏ 'ਚ ਹੈਗਾ ਜੀ ਮਲਕਾਣਾ, ਮਲਕਾਣੇ ਬਹੁਤ ਮਸ਼ਹੂਰ, ਉੱਥੇ ਵੀ ਸੱਪ ਦਾ ਡੱਸਿਆ ਕੋਈ ਬੰਦਾ ਚਲਿਆ ਜਾਵੇ, ਕਹਿੰਦੇ ਸਾਹ ਹੋਣੇ ਚਾਹੀਦੇ, ਠੀਕ ਹੋ ਜਾਂਦਾ ਬੰਦਾ। ਇੱਧਰ ਹੈਗਾ ਆਪਣੇ ਸੰਗਰੂਰ ਜ਼ਿਲ੍ਹੇ 'ਚ ਬਡਰੁੱਖਾਂ ਪਿੰਡ ਪੈਂਦਾ। ਵੈਸੇ ਕਿਉਂਕਿ ਘੋਲ ਨਹੀਂ ਕਰਨੀ ਚਾਹੀਦੀ, ਸਭ ਤੋਂ ਪਹਿਲਾਂ ਬੰਨ੍ਹਣਾ ਜ਼ਰੂਰੀ ਹੈ। ਮੇਰੇ ਇਹੀ ਮੈਸੇਜ ਹੈ ਤੁਹਾਨੂੰ, ਜੇ ਸੱਪ ਕੱਟਦਾ, ਕਿਸੇ ਜੋੜੇ 'ਚ ਵੀ ਪੈ ਜਾਂਦਾ, ਕੱਪੜੇ ਵਾਲੀ ਮਸ਼ੀਨ 'ਚ ਵੜ ਕੇ ਬਹਿ ਜਾਂਦਾ, ਪੱਖਿਆਂ 'ਚ, ਲੈਟਰੀਆਂ 'ਚ, ਏਸੀਆਂ 'ਚ। ਇਹ ਕਿਉਂਕਿ ਪੱਕੀ ਜਗ੍ਹਾ 'ਤੇ ਆਪਦੀ ਖੱਡ ਨਹੀਂ ਬਣਾਉਂਦਾ, ਇਹ ਓਟ ਵੇਖਦਾ ਮੈਂ ਕਿੱਥੇ ਬੈਠਾ। ਇੱਕ ਮੈਂ ਹੋਰ ਵੇਖਿਆ ਵੀ ਜਿਹੋ ਜਿਹਾ ਸੱਪ ਹੋ ਜਿਹਾ ਇਹੋ ਜਗ੍ਹਾ 'ਤੇ ਬੈਠਾ ਹੋਵੇ ਨਾ, ਉਹਦਾ ਰੰਗ ਉਹੋ ਜਿਹਾ ਲੱਗਣ ਲੱਗ ਜਾਂਦਾ ਹੈਗਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਭੈਣ ਭਰਾਵਾਂ ਨੂੰ, ਕੋਈ ਮੈਨੂੰ ਲਾਈਕ ਵੀਡੀਓ ਦਾ ਕੋਈ ਉਹ ਨਹੀਂ, ਸ਼ੌਂਕ ਨਹੀਂ ਹੈਗਾ। ਇਹ ਵੀਡੀਓ ਨੂੰ ਤੁਸੀਂ ਦੂਰ ਦੂਰ ਤੱਕ ਪਹੁੰਚਾਓ, ਕਿਉਂਕਿ ਕਿਸੇ ਦਾ ਫਾਇਦਾ ਹੋ ਸਕੇ। ਦਵਾਈ ਘਰ ਘਰ ਆਪਾਂ ਨੂੰ ਰੱਖਣੀ ਚਾਹੀਦੀ ਹੈ। ਕੱਚੀ ਪੀਲੀ ਰੁੱਤ ਚੱਲ ਰਹੀ ਹੈ, ਖੇਤਾਂ 'ਚ ਪਤਾ ਨਹੀਂ ਹੈ ਨਾ ਕਦੋਂ ਕਿਹਤੇ ਕਸ਼ਟ ਆ ਜੇ। ਸਤਿ ਸ਼੍ਰੀ ਅਕਾਲ।